ਤਲਵਾੜਾ ਵਿਖੇ ਬੀਜੇਪੀ ਪਾਰਟੀ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਬੀਜੇਪੀ ਦਸੂਹਾ ਦੇ ਹਲਕਾ ਇੰਚਾਰਜ ਰਘੁਨਾਥ ਰਾਣਾ ਅਤੇ ਮੰਡਲ ਪ੍ਰਧਾਨ ਬੀਜੇਪੀ ਕਰਤਾ ਵੀ ਮੌਜੂਦ ਸੀ। ਹਲਕਾ ਇੰਚਾਰਜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਕਿ ਜੋ ਦੋ ਦਿਨ ਪਹਿਲਾਂ ਨਗਰ ਕੌਸ਼ਲ ਤਲਵਾੜਾ ਵਿੱਚ ਹੋਏ ਧੱਕਾ ਮੁੱਕੀ ਦਾ ਬੀਜੇਪੀ ਪਾਰਟੀ ਇਸ ਦਾ ਵਿਰੋਧ ਕਰਦੀ ਹੈ।
ਦੇਖੋ, ਜਿਹੜਾ ਮੀਡੀਆ ਹੈਗਾ, ਪ੍ਰੈਸ ਹੈਗੀ ਹੈ, ਜੇ ਅਸੀਂ ਇਹਦੀ ਆਜ਼ਾਦੀ ਤੇ ਲੱਗ ਪਏ ਅਹ, ਮਤਲਬ ਪ੍ਰਸ਼ਨ ਉਠਾਉਣ ਔਰ ਇਹਨਾਂ ਦੇ ਨਾਲ ਧੱਕਾ ਮੁੱਕੀ ਲੱਗ ਪਏ ਕਰਨ ਔਰ ਇਹਨਾਂ ਦੇ ਕੈਮਰੇ ਲੱਗ ਪਏ ਖੋਹਣ, ਤੇ ਸਾਡੀ ਆਵਾਜ਼ ਅੱਗੇ ਕਿਹਨੇ ਪਹੁੰਚਾਣੀ ਹੈ? ਇਹੋ ਹੀ ਤਾਂ ਇੱਕ ਅ, ਅ, ਪੱਤਰਕਾਰਿਤਾ ਜਿਹੜੀ ਆਜ਼ਾਦ ਗਿਣੀ ਗਈ ਹੈ। ਤੋ ਇਹ ਤੇ ਬਹੁਤ ਹੀ ਗਲਤ ਹੋਇਆ ਜਿਹੜੇ ਸੁਣਿਆ ਕੈਮਰੇ ਖੋਹ ਲਿੱਤੇ ਗਏ, ਤੋੜ ਦਿੱਤੇ ਗਏ, ਉਹਨਾਂ ਨਾਲ ਉਹ ਕੀਤਾ, ਬਦਸਲੂਕੀ ਕੀਤੀ। ਇਹ ਇਹਦੀ ਬਹੁਤ ਬਹੁਤ ਜ਼ਿਆਦਾ ਨਿੰਦਨੀय ਹੈ ਔਰ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਆਹ ਬੀਜੇਪੀ ਕਾਰਿਆਕਰਤਾ ਦੀ ਮੀਟਿੰਗ ਕੀਤੀ ਹੈ ਇੱਥੇ ਅਸੀਂ ਅੱਜ ਤਲਵਾੜੇ 'ਚ। ਉਹਦੇ ਬਾਰੇ 'ਚ ਜਿਹੜਾ ਦੋ ਤਿੰਨ ਚਾਰ ਦਿਨ ਪਹਿਲੇ ਕਮੇਟੀ ਬਣੀ ਹੈ ਜਾਂ ਕੋਈ ਘਟਨਾ ਹੋਈ ਆ ਨਾ, ਇੱਧਰ ਉੱਧਰ ਹੋਈਆਂ ਨੇ, ਕੋਈ ਪਾਰਟੀਆਂ 'ਚ ਹੋਈਆਂ ਨੇ, ਕੁਛ ਵੀ ਹੋਈਆਂ ਨੇ, ਤਾਂ ਉਹਦੇ ਬਾਰੇ ਅਸੀਂ ਚਰਚਾ ਆਪਸ ਵਿੱਚ ਹੀ ਬਹਿ ਕੇ ਕੀਤੀ ਹੈ, ਤਾਂ ਉਹਦੇ ਤੇ ਬੈਠਕ ਕੀਤੀ ਸੀ ਔਰ ਬਹੁਤ ਵਧੀਆ ਚਰਚਾ ਹੋਈ।
ਸਰ, ਗੱਲ ਕਰੀਏ ਪਰਸੋਂ ਜਿਹੜੇ ਜੇ ਹਮਲੇ ਹੋਏ ਪੱਤਰਕਾਰਾਂ ਦੇ, ਉਹਦੇ ਬਾਰੇ ਸਰ।
ਪੱਤਰਕਾਰਾਂ ਤੇ ਤਾਂ ਹਮਲੇ ਹੋਣੇ ਨਹੀਂ ਚਾਹੀਦੇ, ਅੱਜ ਤੱਕ ਕਦੇ ਹੋਏ ਨਹੀਂ ਹੈਗੇ। ਮੈਂ ਸੁਣਿਆ ਆ ਕਿ ਆਮ ਆਦਮੀ ਪਾਰਟੀ ਜਦੋਂ ਇਲੈਕਸ਼ਨ ਲੜੀ ਆ, ਉਸ ਵੇਲੇ ਉਹਨਾਂ ਨੇ ਵਾਅਦਾ ਕੀਤਾ ਆ ਕਿ ਪੱਤਰਕਾਰਾਂ ਦੀ ਅਸੀਂ ਰੱਖਿਆ ਕਰਾਂਗੇ, ਸੁਰੱਖਿਆ ਕਰਾਂਗੇ, ਔਰ ਇਸ ਵੇਲੇ ਉਹਨਾਂ ਤੇ ਹਮਲੇ ਹੋ ਰਿਹਾ। ਇਹਦਾ ਮਤਲਬ ਇਹਨਾਂ ਦੀ ਅ, ਜਿਹੜੀ ਆਪ ਪਾਰਟੀ ਆ, ਪਾਰਟੀ ਦੀ ਸਰਕਾਰ ਹੈ, ਇਹਨਾਂ ਦੀ ਕਥਨੀ ਔਰ ਕਰਨੀ 'ਚ ਬਹੁਤ ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ। ਬਹੁਤ ਝੂਠ ਬੋਲਦੇ ਔਰ ਕੋਈ ਐਡਮਿਨਿਸਟ੍ਰੇਸ਼ਨ ਵਰਗੀ ਚੀਜ਼ ਹੀ ਹੈ ਨਹੀਂ ਪੰਜਾਬ ਵਿੱਚ ਇਸ ਲਈ।